ਜਲਾਲਾਬਾਦ ਦੇ ਵਿੱਚ ਸ਼ਰੇਆਮ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਹਰ ਚੌਂਕ ਅਤੇ ਚੁਰਾਹੇ ਤੇ ਵੱਡੇ ਵੱਡੇ ਫਲੈਕਸ ਬੋਰਡ ਲੱਗੇ ਨੇ, ਜੋ ਕਿ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਤਾਂ ਕਰਦੇ ਹੀ ਨੇ, ਨਾਲ ਦੀ ਨਾਲ ਸ਼ਹਿਰ ਦੀ ਸੁੰਦਰਤਾ ਨੂੰ ਵੀ ਖਰਾਬ ਕਰਦੇ ਨੇ। ਅਜਿਹੇ ਫਲੈਕਸ ਬੋਰਡ ਹਾਦਸਿਆਂ ਦਾ ਕਾਰਨ ਵੀ ਬਣ ਜਾਂਦੇ ਨੇ।
ਇਹ ਜਿਹੜੇ ਮੇਨ ਸੜਕ ਤੇ ਜਾਂ ਡਿਫੈਂਸ ਰੋਡ ਤੇ ਜਿਹੜੇ ਲੱਗੇ ਨੇ ਫਲੈਕਸ, ਇਹ ਬਿਲਕੁਲ ਗਲਤ ਨੇ, ਕਿਉਂਕਿ ਆਉਣ ਜਾਣ ਵਾਲੇ ਲੋਕਾਂ ਦੀ ਇਹਨਾਂ ਦੇ ਵੱਲ ਨਜ਼ਰ ਆਉਂਦੀ ਆ ਤੇ ਐਕਸੀਡੈਂਟਾਂ ਦਾ ਵੀ ਕਾਰਨ ਬਣ ਸਕਦੇ ਆ ਤੇ ਸ਼ਹਿਰ ਦੀ ਜਿਹੜੀ ਸੁੰਦਰਤਾ ਉਹਨੂੰ ਵੀ ਖਤਰੇ 'ਚ ਪਾ ਰਹੇ ਨੇ। ਇਸ ਕਰਕੇ ਕੋਈ ਫਲੈਕਸ ਨਹੀਂ ਹੋਣੀ ਚਾਹੀਦੀ। ਇਹ ਕਮੇਟੀ ਨੂੰ, ਈਓ ਸਾਹਿਬ ਨੂੰ ਫੌਰਨ ਇਹਨਾਂ ਨੂੰ ਉਤਾਰ ਦੇਣਾ ਚਾਹੀਦਾ। ਅਸੀਂ ਡੀਸੀ ਸਾਹਿਬ ਅੱਗੇ ਵੀ ਗੁਜ਼ਾਰਿਸ਼ ਕਰਦੇ ਹਾਂ ਵੀ ਇਹ ਸਾਰੇ ਉੱਤੋਂ ਸਖਤ ਹੁਕਮ ਕਰਕੇ ਇਹਨਾਂ ਨੂੰ ਤਮੀਲ ਕਰਨ ਦੀ ਹਦਾਇਤ ਦੇਣ।
ਤੇ ਇੰਨੇ ਜ਼ਿਆਦਾ ਫਲੈਕਸ ਬੋਰਡ ਲੱਗੇ ਕਿ ਸ਼ਹਿਰ ਦੀ ਜਿਹੜੀ ਸੁੰਦਰਤਾ ਉਹਦੇ ਤੇ ਦਾਗ ਹੈ ਔਰ ਦੂਸਰਾ ਉਹਦੇ ਨਾਲ ਐਕਸੀਡੈਂਟ ਵਗੈਰਾ ਹੋਣ ਦਾ ਵੀ ਖਤਰਾ ਜਿਹੜਾ ਬਹੁਤ ਜ਼ਿਆਦਾ ਬਣਿਆ ਰਹਿੰਦਾ। ਇਹਦੇ ਬਾਰੇ ਕੀ ਕਹਿਣਾ ਜੀ?
ਕਿਸੇ ਵੀ ਨਗਰ ਕੌਂਸਲ ਦੇ ਕੋਲ ਉਹਦੀ ਇੱਕ ਆਪਣੀ ਪਾਲਿਸੀ ਹੁੰਦੀ ਹੈ, ਉਹਨਾਂ ਦਾ ਆਪਣਾ ਮਹਿਕਮਾ ਹੈਗਾ। ਡਿਪਟੀ ਡਾਇਰੈਕਟਰ ਸਾਡੇ ਫਿਰੋਜ਼ਪੁਰ ਬਹਿੰਦੇ ਹੈ, ਨਗਰ ਕੌਂਸਲ ਜਿਹੜਾ ਹੈਗਾ ਉਹਨਾਂ ਦੇ ਅਧੀਨ ਆਉਂਦਾ। ਮੈਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਪਾਲਿਸੀ ਦੇ ਬਾਰੇ ਉਹਨਾਂ ਤੋਂ ਸੰਗਿਆਨ ਲਵਾਂਗਾ ਅਤੇ ਜੇ ਇਸ ਤਰ੍ਹਾਂ ਦੀ ਕੋਈ ਸਮੱਸਿਆ ਹੈਗੀ ਹੈ, will try to solve it.
Jalalabad ਤੋਂ ਗੁਰਪ੍ਰੀਤ Singh ਦੀ report, Jagat Sewak web TV.
Audio Jungle.